ਕਿੱਦਾਂ ਮਰਦਾ?
ਵਧੀਆ ਵਧੀਆ।
ਮੈਚ ਕਿਵੇਂ ਲੱਗ ਰਿਹਾ ਯਾਰ?
ਲੱਗਿਆ ਯਾਰ, ਦੇਖ ਲਾ।
ਇੱਕ ਤਾਂ ਘਰ ਦੇ ਨਹੀਂ ਟਿਕਣ ਦਿੰਦੇ ਆਪਾਂ ਨੂੰ।
ਹੋਰ ਕੀ ਆ।
ਹੋਰ ਫਿਰ ਬੰਦੇ ਬੰਦੇ ਫੜਕੇ ਕਿ ਨਹੀਂ?
ਫੜੁੱਕਦੇ ਫੜੁੱਕਦੇ।
ਚੱਲ ਫਿਰ ਚੱਲ। ਘਰ ਦੇ ਕਹਿੰਦੇ ਖੇਤ 'ਚ ਕੰਮ ਕਰ ਲਿਆ ਕਰ ਇੰਨੀ ਗਰਮੀ 'ਚ ਓਏ।
ਕਿੱਥੇ ਹੁੰਦਾ?
ਕੰਮ ਨਹੀਂ ਹੁੰਦਾ ਭਰਾਵਾ। ਕਿਆ ਬਾਤ ਹੈ, ਮੈਂ ਸਵਾਦ ਹੀ ਆ ਰਿਹਾ ਭੈਣ। ਕੰਮ ਨਾ ਮਰਦ, ਗਰਮੀ ਬਹੁਤ ਆ।
ਹੂੰ। ਹੁਣ ਤਾਂ ਸੱਚੀ ਖੇਡ।
ਮੈਂ ਸਾਲਾ ਲੱਗ ਰਿਹਾ ਵਧੀਆ। ਉਹ ਭੈਣ ਚ ਵੱਡਾ ਭਰਾ ਆ ਗਿਆ, ਉਹ ਕਹੂਗਾ ਕੰਮ ਦੀ। ਚੱਲ ਅਮਰਤ।
ਲੱਗ ਲੈਣ ਦੇ ਸਾਲਾ ਮੈਚ ਹੁਣ।
ਮੈਚ।
ਬੈਠੇ ਆ ਵੈਸੇ ਤਾਂ।
ਇਹ।
ਉਹ ਤੁਹਾਨੂੰ ਕੰਮ ਕੁੰਮ ਦਾ ਕੋਈ ਫਿਕਰ ਫੁਕਰ ਹੈ ਨਹੀਂ ਗੀ?
ਉਹ ਨਹੀਂ ਭਰਾਵਾ, ਅਸੀਂ ਨਹੀਂ ਕਰਨਾ ਕੰਮ ਕੁੰਮ।
ਨਹੀਂ, ਤੁਸੀਂ ਫੋਨ 'ਚ ਬਣੇ ਆ, ਉਹ ਕੋਲ ਦੀ ਟੱਪ ਗਿਆ, ਬੋਲਿਆ ਨਹੀਂ।
ਹਾਂ।
ਮੈਂ ਤੁਹਾਨੂੰ ਕਿੰਨਾ ਦੇਰ ਹੋ ਗਈ ਕੰਮ ਨੂੰ, ਤੁਸੀਂ ਸਾਰਾ ਦਿਨ ਮੋਟਰਸਾਈਕਲ ਲੈ ਕੇ ਤੁਰੇ ਫਿਰਦੇ ਰਹਿੰਦੇ ਆ, ਅਵਾਰਾ ਕਰਦੇ ਜਾਂ ਤੁਸੀਂ ਸ਼ਾਮ ਨੂੰ ਕਹਿੰਦੇ ਨੇ 200 ਰੁਪਇਆ ਤੇਲ ਪਾ ਦੇ, ਐ ਕਰਦੇ, ਇਹ ਕਰਦੇ, ਜੋ ਕਰਦੇ, ਤੁਹਾਨੂੰ ਕੰਮ ਦੀ ਕੋਈ ਹੈ ਹੀ ਨਹੀਂ ਗੀ।
ਹੂੰ। ਭਰਾਵਾ, ਗੇਮ ਲੱਗ ਰਿਹਾ, ਮੈਚ ਖੇਲਣ ਦੇ।
ਗੇਮ ਨਹੀਂ, ਮੇਰੀ ਗੱਲ ਸੁਣ।
ਹਾਂ।
ਆ ਫੋਨ ਜੇ ਤੇਰੇ ਜੇਬ 'ਚ ਪਾ ਕਰੀ।
ਭੈਣ ਚੋ, ਹੁਣ ਮਾਰੇਗਾ ਤੂੰ ਭੈਣ।
ਹਾਂ ਹੈਂ, ਤੂੰ ਮੈਨੂੰ ਦੱਸ, ਤੁਸੀਂ ਕੰਮ ਕੁੰਮ ਕਰਨਾ ਕਿ ਨਹੀਂ ਕਰਨਾ ਹੈਗਾ?
ਨਹੀਂ ਕਰਨਾ, ਨਹੀਂ ਕਰਨਾ।
ਹੈਂ?
ਓਏ ਗੱਲ ਆ ਕੀ ਯਾਰ, ਮਾਰੂ ਖਰਾਬ ਤੇ ਭੈਣ ਚ।
ਹਾਂ, ਤੂੰ ਚੱਲ ਘਰੇ, ਘਰੇ ਚੱਲ ਤੂੰ ਇੱਕ ਵਾਰੀ, ਫਿਰ ਤੁਹਾਨੂੰ ਮੈਂ ਕਰਦਾ ਪਤਾ।
ਇਹ ਉਹੀ ਗੱਲ।
ਮਿੱਤਰੋ, ਅੱਜ ਦੀ ਸਾਡੀ ਵੀਡੀਓ ਇਹੀ ਸੀਗੀ ਵੀ ਘਰੋਂ ਜਵਾਕ ਕਿੰਨਾ ਡਰਦੇ ਆ, ਖਰਚਾ ਲੈਂਦੇ ਆ, ਕੰਮ ਨਹੀਂ ਕਰਦੇ। ਠੀਕ ਆ, ਅਸੀਂ ਅੱਜ ਦਾ ਇਹੀ ਸੁਝਾਅ ਸੀ ਸਾਡਾ ਵੀ ਜਵਾਕਾਂ ਵਾਸਤੇ ਵੀ ਕੰਮ ਕਰੋ, ਘਰਦਿਆਂ ਦੀ ਕਹਿਣਾ ਮੰਨੋ ਤੇ ਘਰਦਿਆਂ ਦੀ ਮਦਦ ਕਰੋ।
ਵੀਰੇ, ਕੰਮ ਕਰੂੰਗੇ ਤਾਂ ਜ਼ਿੰਦਗੀ 'ਚ ਅੱਗੇ ਵਧੋਗੇ।
ਘਰਦਿਆਂ ਨੇ ਆਪਣੇ ਵਾਸਤੇ ਕਿੰਨਾ ਕੁਛ ਕਰਿਆ ਆ ਤੇ ਆਪਣਾ ਵੀ ਹੁਣ ਮਤਲਬ ਕਿ ਬਣਦਾ ਆ ਵੀ ਫਰਜ਼ ਬਣਦਾ ਵੀ ਕੰਮ ਕਰੀਏ, ਘਰਦਿਆਂ ਨੂੰ ਖੁਸ਼ ਕਰੀਏ।
ਫਰਜ਼ ਆ ਬਈ ਕੰਮ ਕਰੀਏ। ਹਾਂਜੀ।
ਘਰਦਿਆਂ ਨੇ ਆਪਾਂ ਨੂੰ ਕਿੱਥੋਂ ਕਿੱਥੇ ਤੱਕ ਪਹੁੰਚਾਤਾ, ਹੁਣ ਉਹਨਾਂ ਦਾ ਬੈਠ ਕੇ ਖਾਣ ਦਾ ਟਾਈਮ ਆ, ਆਪਾਂ ਵੀ ਉਹਨਾਂ ਵਾਸਤੇ ਕੁਛ ਕਰੀਏ।
ਹਾਂਜੀ, ਸਹੀ ਗੱਲ ਆ।
ਇਹੀ ਸੁਝਾਅ ਸੀ ਇਸ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।